ਗੱਗੋਵਾਲੀ ਦੀ ਜ਼ਮੀਨ ਸੀ, ਇਹ 'ਚ ਕਣਕ ਆ, ਉਹ 'ਚ ਥੋੜ੍ਹਾ ਜਿਹਾ ਨਾਲ ਹੀ ਕਣਕ ਜ਼ਿਆਦਾ ਸੀ ਇੱਥੇ ਤੇ ਅੱਗ ਲੱਗੀ ਆ। ਸਾਨੂੰ ਇਨਫੋਰਮੇਸ਼ਨ ਮਿਲੀ, ਫਾਇਰ ਬ੍ਰਿਗੇਡ ਆਏ, ਕਿਸਾਨਾਂ ਨੇ ਆਪ ਬਹੁਤ ਮਿਹਨਤ ਕਰਕੇ ਟਰੈਕਟਰ ਸਾਰੇ ਪਾਸੇ ਲਾ ਕੇ ਅੱਗ ਨੂੰ ਬੁਝਾਇਆ, ਕੰਟਰੋਲ ਕੀਤਾ।
ਕਿੰਨੇ ਕੁ ਏਕੜ ਜਿਹੜੀ ਫਸਲ ਜਿਹੜੀ ਖਰਾਬ ਹੋਈ?
ਇਹ ਤਕਰੀਬਨ 70-80 ਏਕੜ ਕਣਕ ਆ, ਉਹਨੂੰ ਅੱਗ ਲੱਗੀ ਹੈ।
ਕੋਈ ਕਾਰਨਾਂ ਦਾ ਪਤਾ ਲੱਗਾ ਜੀ ਹੁੰਦਾ?
ਨਹੀਂ, ਅਜੇ ਕੋਈ ਕਾਰਨ ਨਹੀਂ।
ਪਿੰਡ ਇਹ ਗੱਗੋ ਵਾਲੀ ਹੈ ਜੀ। ਹਾਂਜੀ।
ਇਹ ਕਿਹੜੇ ਮਤਲਬ ਇਸੇ ਪਿੰਡ ਤੋਂ ਅੱਗ ਲੱਗੀ ਜਾਂ ਪਿੱਛੋਂ ਆਈ ਹੈ?
ਇਹ ਸਰ ਪਿੱਛੋਂ ਮਾਲੋਗਿੱਲ ਪਿੰਡ ਆ, ਉੱਥੋਂ ਆਈ ਹੈ ਜੀ ਅੱਗ। ਰੀਪਰ ਨਾਲ ਤੂੜੀ ਬਣਾਉਣ ਡਏ ਸੀਗੇ, ਉੱਥੋਂ ਆਈ ਹੈ ਜੀ।
ਕੋਈ ਲੱਗ ਸਕਿਆ ਪਤਾ ਵੀ ਕਿੰਨੀ ਮਤਲਬ ਜਿਹੜਾ ਨੁਕਸਾਨ ਹੋਇਆ?
50-60 ਕਿੱਲੇ ਤੇ ਆਰਾਮ ਨਾਲ ਸੜ ਗਏ ਜੀ ਸਾਡੇ। ਬਾਕੀ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ। ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਤਾਜ਼ਾ ਖਬਰਾਂ ਅਤੇ ਜਾਣਕਾਰੀ ਲਈ ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜ਼ਿਲ੍ਹਾ Gurdaspur ਦੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ 2 ਪਿੰਡਾਂ 'ਚ ਅੱਗ ਲੱਗਣ ਕਾਰਨ 100 ਏਕੜ ਦੇ ਕਰੀਬ ਫਸਲ ਸਮੇਤ ਤੂੜੀ ਬਣਾਉਣ ਲਈ ਨਾੜ ਪ੍ਰਭਾਵਿਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਘਟਨਾ ਪੁਲਿਸ ਥਾਣਾ ਘੁੰਮਣ ਕਲਾਂ ਅਧੀਨ ਪੈਂਦੇ ਪਿੰਡ ਗੱਗੋਵਾਲੀ ਤੇ ਮਾਲੋਗਿੱਲ ਨਾਲ ਸੰਬੰਧਿਤ ਹੈ। ਅੱਗ ਲੱਗਣ ਤੋਂ ਬਾਅਦ ਜਿੱਥੇ ਕਿਸਾਨਾਂ ਵੱਲੋਂ ਆਪਣੇ ਵਾਹਨਾਂ ਸਮੇਤ ਅੱਗ ਤੇ ਕਾਬੂ ਪਾਉਣ ਲਈ ਜਦੋਜਹਿਦ ਕੀਤੀ ਗਈ, ਇਸ ਦੇ ਨਾਲ ਪੁਲਿਸ ਥਾਣਾ ਘੁੰਮਣ ਕਲਾਂ ਦਾ ਅਮਲਾ ਵੀ ਮੌਕੇ ਤੇ ਪਹੁੰਚ ਗਿਆ ਅਤੇ ਕਿਸਾਨਾਂ ਨਾਲ ਅੱਗ ਬੁਝਾਉਣ 'ਚ ਮਦਦ ਕੀਤੀ ਗਈ। ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚੀ ਅਤੇ ਉਹਨਾਂ ਵੱਲੋਂ ਵੀ ਅੱਗ ਤੇ ਕਾਬੂ ਪਾਉਣ ਲਈ ਮਿਹਨਤ ਕੀਤੀ ਗਈ। ਇਹਨਾਂ ਦੋਹਾਂ ਪਿੰਡਾਂ 'ਚ ਅੱਗ ਲੱਗਣ ਨਾਲ ਕਣਕ ਸਮੇਤ ਨਾੜ ਦਾ ਵੀ ਨੁਕਸਾਨ ਹੋਇਆ ਹੈ ਅਤੇ ਕਿਸਾਨਾਂ ਨੇ ਗੱਲਬਾਤ ਦੌਰਾਨ ਮੁਆਵਜ਼ੇ ਦੀ ਮੰਗ ਕੀਤੀ ਹੈ। ਇਸ ਸੰਬੰਧੀ ਪੁਲਿਸ ਥਾਣਾ ਘੁੰਮਣ ਕਲਾਂ ਦੇ SHO ਅਤੇ ਕਿਸਾਨਾਂ ਨਾਲ ਸਾਡੇ ਸਹਿਯੋਗੀ ਲਵਪ੍ਰੀਤ ਨੇ ਗੱਲਬਾਤ ਕਰਦਿਆਂ ਘਟਨਾ ਸੰਬੰਧੀ ਵਧੇਰੇ ਜਾਣਕਾਰੀ ਪ੍ਰਾਪਤ ਕੀਤੀ।
ਇਹ ਗੱਗੋਵਾਲੀ ਦੀ ਜ਼ਮੀਨ ਸੀ, ਇਹ 'ਚ ਕਣਕ ਆ, ਉਹ 'ਚ ਥੋੜ੍ਹਾ ਜਿਹਾ ਨਾਲ ਹੀ ਕਣਕ ਜ਼ਿਆਦਾ ਸੀ ਇੱਥੇ ਤੇ ਅੱਗ ਲੱਗੀ ਆ। ਸਾਨੂੰ ਇਨਫੋਰਮੇਸ਼ਨ ਮਿਲੀ, ਫਾਇਰ ਬ੍ਰਿਗੇਡ ਆਏ, ਕਿਸਾਨਾਂ ਨੇ ਆਪ ਬਹੁਤ ਮਿਹਨਤ ਕਰਕੇ ਟਰੈਕਟਰ ਸਾਰੇ ਪਾਸੇ ਲਾ ਕੇ ਅੱਗ ਨੂੰ ਬੁਝਾਇਆ, ਕੰਟਰੋਲ ਕੀਤਾ।
ਕਿੰਨੇ ਕੁ ਏਕੜ ਜਿਹੜੀ ਫਸਲ ਜਿਹੜੀ ਖਰਾਬ ਹੋਈ?
ਇਹ ਤਕਰੀਬਨ 70-80 ਏਕੜ ਕਣਕ ਆ, ਉਹਨੂੰ ਅੱਗ ਲੱਗੀ ਹੈ।
ਕੋਈ ਕਾਰਨਾਂ ਦਾ ਪਤਾ ਲੱਗਾ ਜੀ ਹੁੰਦਾ?
ਨਹੀਂ, ਅਜੇ ਕੋਈ ਕਾਰਨ ਦਾ ਨਹੀਂ ਪਤਾ ਲੱਗਾ। ਵੇਖ ਰਹੇ ਆ ਵੀ ਕਿੱਦਾਂ ਅੱਗ ਲੱਗੀ ਉਹਦੇ।
ਅੱਗ ਹੁਣ ਤੇ ਕਾਬੂ ਪਾ ਲਿਆ ਜੀ ਅੱਗ ਤੇ?
ਹਾਂ, ਫਿਲਹਾਲ ਅਜੇ ਤੱਕ ਕਾਬੂ ਆ।
ਕਿੰਨਾ ਵਿੱਚੋਂ ਨਾਰ ਤੇ ਕਿੰਨੀ ਕਣਕ ਪੁੱਜੀ ਹੋ ਸਕਦੀ?
ਇਹ ਅਜੇ ਨਹੀਂ ਸਾਨੂੰ ਪਤਾ, ਇਹ ਪੁੱਛ ਕੇ ਆਪਾਂ ਵੇਖਦੇ ਹਾਂ ਜੀ।
ਠੀਕ ਹੈ। ਪਤਾ ਲੱਗਾ ਜੀ ਅੱਗ ਲੱਗੀ?
ਇੱਧਰੋਂ ਆਈ ਹੈ ਜੀ, ਅਸੀਂ ਤੇ ਜੇ ਦਾਣੇ ਲੈ ਕੇ ਜਾਣ ਡਏ ਆ ਤੇ ਅਸੀਂ ਰਾਹ 'ਚ ਮੁੜ ਆਏ।
ਕਿੰਨੇ ਕੁ ਰਕਬਾ ਜਿਹੜਾ ਅੱਗ ਨਾਲ?
ਆਹ ਰਕਬਾ ਸਾਰਾ ਹੀ ਸੜ ਗਿਆ ਵਾ, ਥੋੜਾ ਹੀ ਵਿੱਚੋਂ ਵੱਢੀ ਸੀ ਐਵੇਂ।
ਕਿਹੜਾ ਪਿੰਡ ਪੈਂਦਾ?
ਗੱਗੋ ਵਾਲੀ ਜੀ।
ਲਾਈਟ ਵੀ ਬੰਦ ਆ, ਤੇ ਕੁਝ ਕਾਰਨ ਦਾ ਪਤਾ ਲੱਗ ਸਕਦਾ?
ਕਾਰਨ ਦਾ ਨਹੀਂ ਜੀ ਕੋਈ ਪਤਾ ਲੱਗਾ ਜੀ।
ਕਿੰਨਾ ਨਾਰ ਤੇ ਕਿੰਨੀ ਕਣਕ?
ਇਹ ਤਾਂ ਹੁਣ ਮਤਲਬ ਸਾਰੇ ਆਹ ਕਣਕ ਹੀ ਸਾਰੀ ਇੱਧਰ ਨੂੰ।
20 ਕੁ ਕਿੱਲੇ ਨਾੜ ਆ, ਬਾਕੀ ਸਾਰੀ
ਬਾਕੀ 20 ਕੁ ਕਿੱਲੇ ਨਾੜ ਆ, ਬਾਕੀ ਸਾਰੀ ਕਣਕ ਹੀ।
ਰਕਬਾ ਗਿਣੋ 70-80 ਕਿੱਲੇ ਆ।
80 ਕੁ ਕਿੱਲੇ ਹੈਗੇ।
ਕਿੱਲੇ ਕਹਿਣ?
5 ਕਿੱਲੇ ਜੀ।
ਸਾਰੀ ਖਲੋਤੀ ਹੀ ਅਜੇ ਫਸਲ?
ਖਲੋਤੀ।
ਇਹ ਬੰਦੇ ਨੇ ਵੀ ਠੇਕੇ ਤੇ ਲੈ ਕੇ ਵਿਚਾਰਾ ਤੇ ਆਪਣਾ ਮਿਹਨਤ ਮਜ਼ਦੂਰੀ ਕਰਦਾ।
ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਅਸੀਂ ਤੇ ਉਹ ਆਨੇ ਵੀ ਸਾਨੂੰ ਕੋ ਦੇ ਦਿਓ।
ਨੁਕਸਾਨ ਬੜਾ ਹੋਇਆ ਕਿਸਾਨਾਂ ਦਾ।
ਬਹੁਤ ਨੁਕਸਾਨ ਹੋ ਗਿਆ।
ਖਾਨ ਸਿੰਘ ਜੀ।
ਇਹ ਕਿਹੜਾ ਪਿੰਡ ਪੈਂਦਾ?
ਗੱਗੋ ਵਾਲੀ ਜੀ।
ਇਹ ਮਤਲਬ ਕਿ ਆਪਣੀ ਹੈਗੀ ਪੈਲੀ ਜ਼ਮੀਨ ਹੀ ਇੱਥੇ
ਆਪਣੀ ਇੱਧਰ ਪਰਲੀ ਸਾਈਡ ਆ, ਤਿੰਨ ਕੁ ਪੈਲੀਆਂ ਆਪਣੇ ਬਚਾ ਜੀ।
ਬਚਾ ਰਿਹਾ। ਜਿਹੜੀ ਇਹ ਮਗਰੋਂ ਕੋਲ ਇਲਾਕੇ ਹੀ ਅੱਗ, ਕੀ ਕੋਈ ਲੱਗਾ ਕਾਰਨ ਦਾ ਪਤਾ?
ਹਾਂਜੀ। ਕਾਰਨ ਕੋਈ ਤੇ ਅਜੇ ਰੀਪਰ ਵੱਲੋਂ ਕਹਿਣ ਡਿਆ, ਕੋਈ ਪੱਕੇ ਤੌਰ ਤੇ ਨਹੀਂ ਪਤਾ ਕਿੱਦਾਂ ਲੱਗ ਗਈ ਹੈ।
ਮਤਲਬ ਲਾਈਟ ਲੂਟ ਦਾ ਤਾਂ ਬੰਦ ਹੀ ਸੀ ਜਾਂ ਆਉਂਦੀ?
ਲਾਈਟ ਬੰਦ ਸੀ।
ਲਾਈਟ ਬੰਦ ਵਾ। ਮਤਲਬ ਕਿਵੇਂ ਪਿੰਡ ਵਾਲਿਆਂ ਵੱਲੋਂ ਕਾਬੂ ਕੀਤਾ ਗਿਆ ਜਾਂ ਪ੍ਰਸ਼ਾਸਨ ਵੱਲੋਂ ਮਤਲਬ ਕਿਵੇਂ?
ਨਹੀਂ, ਪਿੰਡ ਵਾਲੇ ਲੋਕ ਆਏ ਆ, ਬਾਬੇ ਨੇ ਅਨਾਉਂਸਮੈਂਟ ਕੀਤੀ ਆ ਤੇ ਬਾਬੇ ਦੇ ਕਹਿਣ ਤੇ ਲੋਕ ਟਰੈਕਟਰ ਤਵੀਆਂ ਪਾ ਕੇ ਲਿਆਏ ਆ ਤੇ ਕੁਝ ਸਾਪੇ ਤੋੜ ਕੇ ਤੇ ਲੋਕਾਂ ਨੇ ਬੁਝਾਈ ਆ। ਕੋਈ ਸਟਾਲਾ ਬੀਜਿਆ, ਉਹਦੇ ਕਰਕੇ ਗਾੜੀ ਡੱਕਾ ਲੱਗ ਗਿਆ।
ਨਹੀਂ, ਪ੍ਰਸ਼ਾਸਨ ਤੇ ਬੜੇ ਦਾਅਵੇ ਕਰਦਾ ਵੀ ਸਾਡੇ ਕੋਲ ਇੰਨੀਆਂ ਗੱਡੀਆਂ, ਇੰਨਾ ਸਿਸਟਮ ਹੈ, ਕੋਈ ਪ੍ਰਸ਼ਾਸਨ ਵੱਲੋਂ ਕੋਈ ਗੱਡੀ ਨਹੀਂ ਪਹੁੰਚੀ?
ਪ੍ਰਸ਼ਾਸਨ ਗੱਡੀ ਆਉਂਦੀ ਆ ਉਦੋਂ ਜਦੋਂ ਜਨਤਾ ਭਜਾ ਦਿੰਦੀ ਆ। ਪ੍ਰਸ਼ਾਸਨ ਤੇ ਕਿਸੇ ਜੋਗਾ ਹੈ ਹੀ ਨਹੀਂ।
ਕੀ ਲੱਗਦਾ ਵੀ ਇਹ ਇਲਾਕੇ ਦੇ ਵਿੱਚ ਜਿੱਦਾਂ ਆਪਣਾ ਇੰਨਾ ਵੱਡਾ ਖੇਤਰਫਲ ਕਲਾਨੌਰ ਹੈਗਾ ਜਾਏ ਤੇ ਇਹਦੇ ਵਿੱਚ ਗੱਡੀ ਜਿਹੜੀ ਫਾਇਰ ਬ੍ਰਿਗੇਡ ਦੀ ਇੱਕ ਚਾਹੀਦੀ ਆਪਣੀ ਗੱਲ?
ਇੱਕ ਨਹੀਂ, ਵੱਧ ਚਾਹੀਦੀ ਆ।
ਹਾਂਜੀ।
ਜਦੋਂ ਅੱਗ ਆਉਂਦੀ ਆ, ਲੱਗਦੀ ਆ, ਉਦੋਂ ਨਾਲ ਹੀ ਅੱਗ ਤੇ ਹਵਾ ਬਣ ਜਾਂਦੀ ਆ। ਹਵਾ ਦੇ ਨਾਲ ਅੱਗ ਤੇਜ਼ ਹੋ ਜਾਂਦੀ ਆ, ਫਿਰ ਕਾਬੂ ਨਹੀਂ ਆਉਂਦਾ।
ਛੇ ਗਾੜੀ ਕਿੰਨਾ ਜਿਹੜਾ ਮਤਲਬ ਦਾਅਵਾ ਮਤਲਬ ਲੱਗ ਹੋ ਸਕਦਾ, ਕਿੰਨਾ ਨੁਕਸਾਨ ਹੋ ਗਿਆ?
ਉਹਦਾ 40 40 40 50 ਕੋਈ ਕਹਿਣ ਡਿਆ, ਕੋਈ 100 ਕਹਿਣ ਡਿਆ।
100 ਤੋਂ ਦੇ ਲੱਗ
ਤੁਸੀਂ ਵੇਖਣ ਦੇ ਜੇ ਦੂਰ ਤੱਕ ਉਹ ਦੂਜੇ ਪਿੰਡੋਂ ਆਈ ਆ, ਕੁਝ ਵੱਡੀ ਵੀ ਆ ਗਈ।
ਵਿੱਚੋਂ ਕੋ ਵੱਢੀ ਆ ਨਾ।
ਪੱਕੇ ਤੌਰ ਤੇ ਨਹੀਂ ਅਜੇ ਕਹਿ ਸਕਦੇ। ਇਹ ਤੇ ਜਿੰਨੇ ਜਿੰਨਿਆਂ ਦਾ ਨੁਕਸਾਨ ਹੋਇਆ ਉਹਨਾਂ ਆਪੇ ਦੱਸਣਾ ਵਾ।
ਮਤਲਬ ਲਾਗੇ ਜਿਹੜਾ ਪਿੰਡ ਵਾਲਿਆਂ ਦਾ ਸਹਿਯੋਗ ਹੈ, ਮਤਲਬ ਸਰਕਾਰ ਤੋਂ ਮਤਲਬ ਉਹਨਾਂ ਸਹਿਯੋਗ ਨਹੀਂ ਆ ਪਿੰਡ ਦਾ ਨਾ ਮੌਕੇ ਤੇ ਪਹੁੰਚਣਾ ਤੇ ਮਤਲਬ ਔਖਾ ਹੋ ਸਕਦਾ ਕਾਬੂ ਨੂੰ।
ਹਾਂਜੀ ਹਾਂਜੀ, ਪਿੰਡਾਂ ਵਾਲਿਆਂ ਨੇ ਕੀਤਾ ਬਾਬੇ ਦੀ ਅਨਾਉਂਸਮੈਂਟ ਕਰਨਾ।
ਮਤਲਬ ਅਲੱਗ-ਅਲੱਗ ਪਿੰਡਾਂ ਦੇ ਵਿੱਚ ਲੋਕ
ਹਾਂਜੀ ਹਾਂਜੀ, ਪਿੰਡ ਪਏ ਨੇ ਚਾਰ ਪੰਜ।
ਪਿੰਡ ਪਏ ਨੇ, ਚਾਰ ਪੰਜ ਪਿੰਡ ਪਏ ਨੇ।
ਮੇਰਾ ਨਾਮ ਤੇਜ ਪ੍ਰਤਾਪ ਸਿੰਘ ਹੈ ਜੀ।
ਕਿਹੜਾ ਭਾਜੀ ਇਹ ਪਿੰਡ ਪੈਂਦਾ ਜਿੱਥੇ?
ਪਿੰਡ ਇਹ ਗੱਗੋ ਵਾਲੀ ਹੈ ਜੀ।
ਹਾਂਜੀ।
ਹਾਂਜੀ।
ਇਹ ਕਿਹੜੇ ਮਤਲਬ ਇਸੇ ਪਿੰਡ ਚੋਂ ਅੱਗ ਲੱਗੀ ਜਾਂ ਪਿੱਛੋਂ ਆਈ ਹੈ?
ਇਹ ਸਰ ਪਿੱਛੋਂ ਮਾਲੋਗਿੱਲ ਪਿੰਡ ਆ, ਉੱਥੋਂ ਆਈ ਹੈ ਜੀ ਅੱਗ।
ਹਾਂਜੀ।
ਰੀਪਰ ਨਾਲ ਤੂੜੀ ਬਣਾਉਣ ਡਏ ਸੀਗੇ, ਉੱਥੋਂ ਆਈ ਹੈ ਜੀ।
ਕੋਈ ਲੱਗ ਸਕਿਆ ਪਤਾ ਵੀ ਕਿੰਨੀ ਮਤਲਬ ਜਿਹੜਾ ਨੁਕਸਾਨ ਚੱਲਿਆ?
50-60 ਕਿੱਲੇ ਤੇ ਆਰਾਮ ਨਾਲ ਸੜ ਗਿਆ ਜੀ ਸਾਡੇ। ਬਾਕੀ ਸੜੀ ਵੀ ਸਾਡੀ ਸਾਡੇ ਪਰਿਵਾਰ ਦੀ ਆ, ਇਸ ਪਾਸੇ ਸਾਰਾ ਚੱਕ ਸਾਡਾ ਹੀ ਹੈ ਜੀ ਆ।
ਇਹ ਸਾਰੀ ਕਣਕ ਹੀ ਜਾਂ ਵਿੱਚ ਨਾਲ ਸਾਰੀ ਕਣਕ ਖੜੀ,
ਨਹੀਂ, ਸਾਰੀ ਕਣਕ ਸੀਗੀ ਜੀ, ਨਾੜ ਥੋੜਾ ਸੀਗਾ ਜੀ ਵਿੱਚ। ਹਾਂਜੀ,
ਮਤਲਬ ਜੀ ਸਾਰੀ ਵੱਢਣ ਵਾਲੀ ਕਣਕ।
ਕਾਫੀ ਵੱਢਣ ਸਾਰੀ ਤਕਰੀਬਨ ਉਧਰ ਪਈ ਆ। ਦੇਖੋ ਤੁਹਾਡੇ ਸਾਹਮਣੇ ਆ, ਮੁੰਜਰਾਂ ਉਦਾਂ ਪਈਆਂ ਕੁਛ ਆ ਵਿੱਚੋਂ ਕੋਈ ਦੋ ਦੋ ਮਰਲੇ ਥਾਂ ਜਗ੍ਹਾ ਬਚੀ ਆ, ਬਾਕੀ ਤਕਰੀਬਨ ਸਾਰੀ ਸੜ ਗਈ।
ਪ੍ਰਸ਼ਾਸਨ ਵੱਲੋਂ ਇੰਨੇ ਦਾਅਵੇ ਕੀਤੇ ਜਾਂਦੇ ਵੀ ਸਾਡੇ ਕੋਲ ਗੱਡੀਆਂ ਦਾ ਸਿਸਟਮ ਪ੍ਰਬੰਧ ਕਾਫੀ ਪ੍ਰਬੰਧ ਆ, ਕੀ ਕਿਵੇਂ ਦੇਖਦੇ ਹੋ?
ਵੇਖੋ ਸਰ, ਪ੍ਰਸ਼ਾਸਨ ਦੇ ਜੇ ਆਪਾਂ ਚੱਲਾਂਗੇ ਤੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ। ਇਹ ਉਦੋਂ ਪ੍ਰਸ਼ਾਸਨ ਆਉਂਦਾ ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ ਨਾ। ਇਸ ਟਾਈਮ ਤੇ ਕੋਈ ਕਿਸੇ ਦੀ ਕੋਈ ਸਾਰ ਹੀ ਕੋਈ ਨਹੀਂ ਲੈ ਰਿਹਾ।
ਜਦੋਂ ਬੁਝਾ ਲਈ ਉਦੋਂ ਆਉਂਦੇ ਆ।
ਕਿਉਂਕਿ ਜਦੋਂ ਕਿਸਾਨ ਅੱਗ ਲਾਉਂਦੇ ਨੇ, ਇਹਨਾਂ ਕੋਲ ਐਡੀਆਂ ਸੈਟਲਾਈਟ ਮਸ਼ੀਨਾਂ ਨੇ, ਸਾਰਾ ਉੱਥੋਂ ਦੇਖ ਲੈਂਦੇ ਨੇ, ਤੇ ਜਦੋਂ
ਸਰ, ਉਦੋਂ ਆਈ ਗੱਡੀ ਜਦੋਂ ਬੱਤੀ ਲਾਈਟ ਬੁੱਝ ਗਈ।
ਦੇਖਦੇ ਤੇ ਸਹੀ ਹੈ, ਪਰ ਸਰ ਪਤਾ ਗੱਲ ਕੀ ਹੈ, ਉਦੋਂ ਕਿਸਾਨਾਂ ਨੂੰ ਤੰਗ ਕਰਨਾ ਹੁੰਦਾ। ਹੁਣ ਚਾਚੇ ਮਤਲਬ ਬੇਟਾ ਸਾਡੇ ਚਾਚਾ ਜੀ ਦਾ, 6-7 ਪੈਲੀਆਂ ਸੀ ਉਹਦੀਆਂ, ਉਹ ਕੋਈ ਨਹੀਂ ਬਚੀ ਜੀ। ਇੱਕ ਮਰਲਾ ਥਾਂ ਦਾ ਨਹੀਂ ਵਿਚਾਰੇ ਦਾ ਬਚਿਆ। ਹੁਣ ਚਲੋ ਰਲ ਮਿਲ ਕੇ ਸਾਰੇ ਜਲ ਕੇ ਸਾਥ ਦੇਵਾਂਗੇ ਉਹਦਾ। ਬਾਕੀ ਸਰਕਾਰ ਤੋਂ ਤਾਂ ਹੁਣ ਕੋਈ ਉਮੀਦ ਨਹੀਂ, ਸਰਕਾਰ ਨੇ ਤਾਂ ਹੁਣ ਕੀ ਕਰਨਾ ਜੀ।
ਕੀ ਮੰਗ ਕੋਈ ਰੱਖ ਸਕਦੇ?
ਮੰਗ ਤੇ ਕੀ ਰੱਖੀ ਜਾ ਸਕਦੀ ਹੈ ਜੀ, ਤੁਸੀਂ ਵੇਖ ਹੀ ਰਹੇ ਹੋ।
ਹਰ ਇੰਟਰਵਿਊ ਵਿੱਚ ਲੋਕ ਇਹੋ ਕਹਿੰਦੇ ਆ ਕਿ ਮੰਗ ਸਰਕਾਰ ਸਾਨੂੰ ਕੁਛ ਨਾ ਕੁਛ ਦਵੇ,
ਮੰਗਦਾ ਤੁਹਾਡਾ ਕੋਈ ਵਿਧਾਇਕ ਜਾਂ ਕੋਈ ਸੀਨੀਅਰ ਅਧਿਕਾਰੀ ਪਹੁੰਚੇ ਮੌਕੇ ਤੇ?
ਪਰ ਸਰ ਉਮੀਦ ਹੀ ਕੋਈ ਨਹੀਂ ਸਰਕਾਰ ਤੋਂ। ਮੈਂ ਤਾਂ ਦੇਖਿਆ ਨਹੀਂ ਜੀ, ਅਜੇ ਤੱਕ ਕੋਈ ਨਹੀਂ ਦੇਖਿਆ। ਐਂਬੂਲੈਂਸ ਆਈ ਆ ਤੁਹਾਡੀ ਆ ਦੂਜੀ ਫਾਇਰ ਬ੍ਰਿਗੇਡ।
ਇਹ ਪਹਿਲਾਂ ਪਹੁੰਚੀ ਕਿ ਜਾਂ ਮਗਰੋਂ ਪਹੁੰਚੀ?
ਤੇ ਇਹਨਾਂ ਜੀ ਇਹ ਤਾਂ ਉਦੋਂ ਸਾਰਾ ਕਵਰ ਕਰ ਚੁੱਕੇ ਸੀਗੇ ਟਰੈਕਟਰਾਂ ਦੇ ਨਾਲ ਸਾਰਾ।
ਬੁੱਝਦੀ ਹੈ ਜਦੋਂ ਫਿਰ ਆਏ ਆ।
ਮਤਲਬ ਲੱਗ ਜਾ ਆਪ ਹੀ ਕਿਸਾਨਾਂ ਨੇ ਖੁਦ ਜਿਹੜੇ ਆਪਣੇ
ਸਾਰਾ ਜੀ ਸਾਰਾ ਇੱਥੇ ਤੇ ਮੇਰੇ ਹਿਸਾਬ ਨਾਲ ਲੱਗਣਾ 100 ਟਰੈਕਟਰ ਲੱਗਾ ਹੋਣਾ ਜੀ।
100 ਟਰਾਲਾ।
ਹਾਂਜੀ ਹਾਂਜੀ।
ਕਿੰਨੇ ਕਿੰਨੇ ਖਾਸੇ ਪਿੰਡ ਅਲੱਗ ਅਲੱਗ ਲੱਗਦੇ ਜਿਹੜੇ?
ਇੱਥੇ ਜੀ ਕਾਫੀ ਪਿੰਡ ਆ, ਇੱਥੋਂ ਆ ਸਾਡੇ ਮਾਲੋਗਿਲ ਤੋਂ ਗੱਗੋਵਾਲ ਤੱਕ ਹੀ ਸਾਰਾ ਚੱਕ ਸੜਿਆ। ਬਾਕੀ ਤੇ ਚਲੋ ਤਕਰੀਬਨ ਕਰ ਲਿੱਤੀ ਗਈ ਆ, ਕਵਰ ਕਰ ਗਈ ਸਾਰੀ। ਜ਼ਿਮੀਂਦਾਰਾਂ ਸਾਰੇ ਟਰੈਕਟਰ ਵਗੈਰਾ ਲੈ ਕੇ ਕਵਰ ਕਰ ਲਿਆ ਸਾਰਾ ਹੀ।